ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕਟਿੰਗ ਕਰਨ ਲੱਗੇ ਹਾਂ ਸਟਰੇਟ ਸਲਵਾਰ ਦੀ। ਇਹ ਸਲਵਾਰ ਵਰਕ ਵਾਲਾ ਕੱਪੜਾ, ਸਾਰੀ ਸਲਵਾਰ ਦੇ ਵਿੱਚ ਵਰਕ ਆ। ਇਹ ਸਿੱਧੇ ਲੋਟ ਨਹੀਂ ਬਣਦੀ, ਆਡੇ ਲੋਟ ਬਣਦੀ ਹੈ। ਇਹਦੀ ਲੰਬਾਈ ਹੈਗੀ ਛੱਤੀ ਇੰਚ ਤਿਆਰ, ਆਪਾਂ ਰੱਖਾਂਗੇ ਤੇਤੀ ਇੰਚ। ਇਧਰੋਂ ਬੈਲਟ ਵੀ ਲਗਾਉਣੀ ਆ। ਇਧਰੋਂ ਦਸ ਇੰਚ ਝੋਲੀ, ਪੌਂਚਾ ਰੱਖਣਾ ਸੱਤ, ਸਾਢੇ ਸੱਤ, ਸੱਤ ਇੰਚ ਤਿਆਰ ਹੈ ਜੀ। ਜੀ ਕਾਟ ਪਾ ਲੈਣੀ ਇਸ ਤਰ੍ਹਾਂ। ਬਿਲਕੁਲ ਸੌਖਾ ਤਰੀਕਾ ਸਲਵਾਰ ਕਟਿੰਗ ਕਰਨ ਦਾ ਇਹ ਵਾਲਾ। ਬਾਕੀ ਸਭ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ, ਕੋਈ ਕਿਵੇਂ ਕੱਟਦਾ, ਕੋਈ ਕਿਵੇਂ ਕੱਟਦਾ। ਤਾਂ ਹੋ ਗਈ ਸਲਵਾਰ। ਬੈਲਟ ਇਹਨਾਂ ਦੀ ਹੈਗੀ ਚੌਵੀ ਇੰਚ ਤਿਆਰ। ਆਹ ਵਾਲਾ ਕੱਪੜਾ ਜਿਹੜਾ ਇਹਦੇ ਵਿੱਚੋਂ ਬੈਲਟ ਲਗਾਵਾਂਗੇ। ਠੀਕ ਹੈ ਜੀ, ਪੱਚੀ ਇੰਚ ਕਟਿੰਗ ਕਰਾਂਗੇ, ਸਾਢੇ ਸੱਤ ਲੰਬਾਈ। ਜੇਕਰ ਮੇਰੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ, ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਅੱਗੇ ਤੋਂ ਆਪਾਂ ਸੋਹਣੀਆਂ ਸੋਹਣੀਆਂ ਕਟਿੰਗ ਦੀਆਂ, ਸਟਿਚਿੰਗ ਦੀਆਂ ਵੀਡੀਓ ਲੈ ਕੇ ਆਵਾਂਗੇ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ।